ਇਹਦਾ ਜੀ ਜਨਾਬ ਪਤਾ ਨਹੀਂ ਜੀ, ਇੱਕ ਲਵਾਰਸ ਹੀ ਲਾਸ਼ ਜਾਂਦੀ ਆ, ਕਿਉਂਕਿ ਅਸੀਂ ਸਵੇਰੇ ਦੁਕਾਨ ਖੋਲ੍ਹ ਗਏ 8 ਵਜੇ ਨਾਲ ਤੇ ਵੇਖੇ ਤੋਂ ਬਾਹਰ ਸਾਡੇ ਮਤਲਬ ਕਿ ਪਈ ਹੈ, ਡੈੱਡ ਬੋਡੀ ਪਈ ਸੀ ਬਾਹਰ।
ਹਾਂਜੀ ਸਰ, ਪੁਲਿਸ ਨੂੰ ਸੂਚਿਤ ਕੀਤਾ ਗਿਆ?
ਜੀ ਹਾਂ, ਪੁਲਿਸ ਨੂੰ ਮੈਂ ਸੂਚਿਤ ਕੀਤਾ 8 ਵਜੇ ਨਾਲ ਤੇ ਪੁਲਿਸ ਵਾਲੇ ਮੌਕੇ ਤੇ ਪਹੁੰਚੇ ਨੇ ਤੇ ਆਪਣੀ ਉਹ ਕਾਰਵਾਈ ਡਏ ਨੇ ਕਰਨ।
ਇਹ ਕੀ ਮਸਲਾ ਜੀ, ਕਿੱਥੋਂ ਦੀ ਲੇਡੀ ਨੂੰ ਪਤਾ ਲੱਗਾ ਜੀ?
ਹਾਂਜੀ, ਇਹ ਜੀ ਮੌਕੇ ਤੇ ਆਏ ਆ। ਇਹਦੀ ਜਿਹੜੀ ਇਹ ਡੈੱਡ ਬਾਡੀ ਨੂੰ ਅਸੀਂ ਇੱਥੇ ਮੋਰਚਰੀ 'ਚ ਜਮ੍ਹਾਂ ਕਰਾਉਣ ਲੱਗੇ ਹਾਂ, ਤਾਂ ਪੋਸਟਮਾਰਟਮ ਕਰਾ ਕੇ ਵਜ੍ਹਾ ਮੌਤ ਤੋਂ ਜਾਣੂ ਹੋਵਾਂਗੇ ਤੇ ਇਹਦੀ ਸ਼ਨਾਖਤ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹਦੀ ਕੋਈ ਸੱਟਾਂ ਸੁੱਟਾਂ ਲੱਗੀਆਂ ਵੇਖਿਆ ਗਿਆ ਕੋਈ ਕੋਈ
ਨਹੀਂ, ਹਜੇ ਤੇ ਮੌਕੇ ਤੇ ਪੁੱਜੇ ਹੀ ਆ ਜੀ। ਜੋ ਵੀ ਹੋਏਗਾ ਇਹਦਾ ਪੋਸਟਮਾਰਟਮ ਕਰਾ ਕੇ ਜੋ ਵੀ ਹੋਏਗਾ ਉਹਦੇ ਹਿਸਾਬ ਨਾਲ ਬਣਦੀ ਕਾਰਵਾਈ।
ਸੀਸੀਟੀਵੀ ਕੈਮਰੇ ਤੋਂ ਪਤਾ ਲੱਗੂਗਾ?
ਹਾਂਜੀ, ਇਹ ਸਾਰੇ ਕੈਮਰੇ ਚੈੱਕ ਕਰਨਗੇ ਜੀ, ਅਸੀਂ ਪੜਤਾਲ ਕਰਾਂਗੇ ਇਹਦੀ ਸਾਰੀ।
ਠੀਕ ਹੈ, ਇਹਦਾ ਪਤਾ ਨਹੀਂ ਲੱਗਾ ਕਿੱਥੋਂ ਦੀ ਹੈ ਜੀ?
ਨਹੀਂ, ਹਜੇ ਇਹਦੀ ਸ਼ਨਾਖਤ ਨਹੀਂ ਹੋਈ।
ਇਹਦਾ ਜੀ ਜਨਾਬ ਪਤਾ ਨਹੀਂ ਜੀ, ਇੱਕ ਲਵਾਰਸ ਹੀ ਲਾਸ਼ ਜਾਂਦੀ ਆ, ਕਿਉਂਕਿ ਅਸੀਂ ਸਵੇਰੇ ਦੁਕਾਨ ਖੋਲ੍ਹ ਗਏ 8 ਵਜੇ ਨਾਲ ਤੇ ਵੇਖੇ ਤੋਂ ਬਾਹਰ ਸਾਡੇ ਮਤਲਬ ਕਿ ਪਈ ਹੈ, ਡੈੱਡ ਬੋਡੀ ਪਈ ਸੀ ਬਾਹਰ।
ਹਾਂਜੀ ਸਰ, ਪੁਲਿਸ ਨੂੰ ਸੂਚਿਤ ਕੀਤਾ ਗਿਆ?
ਜੀ ਹਾਂ, ਪੁਲਿਸ ਨੂੰ ਮੈਂ ਸੂਚਿਤ ਕੀਤਾ 8 ਵਜੇ ਨਾਲ ਤੇ ਪੁਲਿਸ ਵਾਲੇ ਮੌਕੇ ਤੇ ਪਹੁੰਚੇ ਨੇ ਤੇ ਆਪਣੀ ਉਹ ਕਾਰਵਾਈ ਡਏ ਨੇ ਕਰਨ।